ਇੱਕ ਪਾਸੇ ਜਨਰਲ ਇਲੈਕਸ਼ਨਸ ਨੇ, ਲੋਕ ਸਭਾ ਇਲੈਕਸ਼ਨਸ ਨੇ, ਉੱਥੇ ਹੀ Chandigarh ਦੇ ਬੂਥ ਮਾਰਕੀਟ ਵੱਲੋਂ ਇੱਕ ਐਸੋਸੀਏਸ਼ਨ ਦਾ ਗਠਨ ਕੀਤਾ ਗਿਆ ਹੈ। ਕਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ? ਪਹਿਲਾਂ ਵੋਟਾਂ ਤੋਂ ਜਿਹੜੇ ਉਮੀਦਵਾਰ ਨੇ ਉਹ ਜਾ ਕੇ ਗੱਲਬਾਤ ਕਰਦੇ ਨੇ, ਲੇਕਿਨ ਬਾਅਦ ਦੇ ਵਿੱਚ ਸਾਰਾ ਪ੍ਰੋਗਰਾਮ ਜਿਹੜਾ ਉਲਟਾ ਹੋ ਜਾਂਦਾ ਹੈ, ਮੁੱਕਰ ਜਾਂਦੇ ਨੇ। ਤਾਂ Chandigarh ਬੂਥ ਮਾਰਕੀਟ ਜਿਹੜੇ ਐਸੋਸੀਏਸ਼ਨ ਨੇ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਜਿਹੜੇ ਪ੍ਰਧਾਨ ਨੇ। ਗੋਇਲ ਜੀ, ਕੀ ਪੂਰਾ ਮਾਮਲਾ ਕੀ ਹੈ, ਕਿਸ ਤਰੀਕੇ ਨਾਲ ਤੁਸੀਂ ਪ੍ਰੈਸ ਵਾਰਤਾ ਵੀ ਕੀਤੀ ਹੈ, ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਨੇ ਜਿਹੜੀਆਂ ਤੁਹਾਨੂੰ ਦੇਖਣੀਆਂ ਪੈਂਦੀਆਂ?
ਸਰ, ਸਾਡੀ ਜਿਹੜੀ ਮੁਸ਼ਕਿਲ ਹੈ ਬੜੀ ਬੇਸਿਕ ਹੈਗੀਆਂ ਤੇ ਉਹਦੇ 'ਚ ਸਾਡੀ ਆਪਣੀ ਵੀ ਪ੍ਰੋਬਲਮਸ ਨਹੀਂ ਹੈ, ਅਸੀਂ ਆਪਣੇ ਕਸਟਮਰਸ ਦੇ ਲਈ ਲੜਾਈ ਲੜ ਰਹੇ ਹਾਂ। ਅਸੀਂ ਪਿਛਲੇ 25-30 ਸਾਲ ਤੋਂ ਰੀਹੈਬਿਲਿਟੇਸ਼ਨ ਚ ਅਲਾਟ ਹੋਈ ਬੂਥਾਂ 'ਚ ਕੰਮ ਕਰ ਰਹੇ ਹਾਂ। ਅੱਜ ਤੱਕ ਉੱਥੇ ਪ੍ਰਸ਼ਾਸਨ ਨੇ ਜਾਂ ਕਿਸੇ ਵੀ ਰਾਜਨੀਤਿਕ ਪਾਰਟੀ ਨੇ ਆ ਕੇ ਸਾਡੀ ਸੁਧ ਨਹੀਂ ਲਿੱਤੀ, ਜਿਹਦੇ ਕਰਕੇ ਪਰੇਸ਼ਾਨ ਹੋਣ ਤੋਂ ਬਾਅਦ ਸਾਨੂੰ ਆਪਣੀ ਇਹ ਬੂਥ ਮਾਰਕੀਟ ਐਸੋਸੀਏਸ਼ਨ ਬਣਾਉਣੀ ਪਈ ਤਾਂ ਕਿ ਅਸੀਂ ਇਕਜੁੱਟ ਹੋ ਕੇ ਆਪਣਾ ਹੱਕ ਪ੍ਰਸ਼ਾਸਨ ਕੋਲੋਂ ਲੈ ਸਕੀਏ, ਜਿਹਦੇ ਵਿੱਚ ਸਾਡੀ ਬੜੀ ਛੋਟੀ ਛੋਟੀ ਮੰਗਾਂ ਹੈਗੀਆਂ। ਅਸੀਂ ਕਹਿੰਦੇ ਹਾਂ ਵੀ ਬਾਥਰੂਮ ਔਰ ਪਾਣੀ, ਜਿਹੜੀ ਕਿ ਬੜੀ ਬੇਸਿਕ ਐਮਿਨਿਟੀ ਹੈ ਸਾਡੇ ਕੋਲ ਆਉਣ ਵਾਲੇ ਕਸਟਮਰਸ ਨੂੰ। ਜਿਵੇਂ ਸ਼ਾਸਤਰੀ ਮਾਰਕੀਟ ਹੈ, ਸਦਰ ਬਾਜ਼ਾਰ ਹੈ, ਪਟੇਲ ਮਾਰਕੀਟ ਹੈ, ਇਹ ਸਾਰੀ ਮਾਰਕੀਟਾਂ ਦੇ ਅੰਦਰ ਡੇਲੀ 5 ਤੋਂ 10 ਹਜ਼ਾਰ ਬੰਦਾ ਅਪ ਡਾਊਨ ਕਰਦਾ ਹੈਗਾ ਤੇ ਉਹ ਪਾਣੀ ਔਰ ਬਾਥਰੂਮ ਤਾਂ ਬਹੁਤ ਬੇਸਿਕ ਚੀਜ਼ ਹੈ ਔਰ ਜ਼ਰੂਰੀ ਹੈ। ਅਸੀਂ ਚਾਹੁੰਦੇ ਹਾਂ ਸੁਚਾਰੂ ਰੂਪ ਤੋਂ ਹੋਏ। ਬਰਸਾਤ ਦੇ ਦਿਨਾਂ ਵਿੱਚ ਸਾਡੀ ਮਾਰਕੀਟ 'ਚ ਬਾੜ ਦਾ ਮਾਹੌਲ ਬਣਿਆ ਹੁੰਦਾ ਹੈ, ਵੀ ਅਸੀਂ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਹਾਰਵੈਸਟ ਸਿਸਟਮ ਹੈ ਉਹ ਦਰੁਸਤ ਕੀਤਾ ਜਾਏ ਔਰ ਉਹ ਪ੍ਰੋਪਰਲੀ ਕਰਾਇਆ ਜਾਏ। ਬਾਵਜੂਦ ਇਹਦੇ ਕਿ ਤੁਸੀਂ ਦੇਖੋ, ਇੱਕ ਜਿਹੜੀ ਵੀ Chandigarh ਬੂਥ ਹੈਗੇ ਹੈ, ਇੱਕ ਬਹੁਤ ਵੱਡਾ ਚੰਕ ਹੈਗਾ Chandigarh ਦਾ ਔਰ ਜਿੱਥੇ ਕਿ ਮੀਡੀਅਮ ਵਰਗ ਦੇ ਲੋਕ ਕੰਮ ਕਰ ਰਹੇ ਹੈ ਔਰ ਹਰ ਦੁਕਾਨਦਾਰ ਤੋਂ ਤਿੰਨ ਜਾਂ ਚਾਰ ਪਰਿਵਾਰਾਂ ਦਾ ਘਰ ਚੱਲ ਰਿਹਾ ਹੈ। ਉਹਨੇ ਦੋ ਨੌਕਰ ਵੀ ਰੱਖੇ ਹੋਏ ਆ, ਆਪਣਾ ਪਰਿਵਾਰ ਵੀ ਚਲਾ ਰਿਹਾ ਤੇ ਉਹਦਾ ਪਰਿਵਾਰ ਵੀ ਰੋਟੀ ਖਾ ਰਿਹਾ। ਉਹਦੇ ਬਾਵਜੂਦ ਗੌਰਮੈਂਟ ਨੂੰ ਟਾਈਮ ਟੂ ਟਾਈਮ ਸਾਰੇ ਟੈਕਸ ਵੀ ਪੇ ਕਰ ਰਿਹਾ, ਚਾਹੇ ਉਹ GST ਹੈ, ਚਾਹੇ ਉਹ ਇਨਕਮ ਟੈਕਸ ਹੈਗਾ, ਚਾਹੇ ਉਹ ਗਾਰਬੇਜ ਕਲੈਕਸ਼ਨ ਹੈਗਾ, ਜੋ ਵੀ tax government time to time ਲਗਾਉਂਦੀ ਹੈ, ਬਿਨਾਂ ਕਿਸੇ ਸ਼ੰਕਾ ਤੋਂ ਗੌਰਮੈਂਟ ਨੂੰ ਪੇ ਕਰਦਾ ਹੈ। ਲੇਟੈਸਟ ਤੁਹਾਨੂੰ ਮੈਂ ਦੱਸਦਾ, ਅਸੀਂ ਪਿਛਲੇ ਇੱਕ ਸਾਲ ਤੋਂ, ਤੁਹਾਨੂੰ ਯਾਦ ਹੋਏਗਾ ਵੀ Chandigarh ਮਿਊਨਿਸਪਲ ਕਾਰਪੋਰੇਸ਼ਨ ਨੇ ਕਮਰਸ਼ੀਅਲ ਦੇ ਉੱਤੇ ਵੀ ਗਾਰਬੇਜ ਟੈਕਸ ਲਗਾਤਾ ਸੀ ਔਰ ਬੜੀ ਹੈਰਾਨੀ ਦੀ ਗੱਲ ਹੈ, ਅਸੀਂ ਇੱਕ ਸਾਲ ਤੋਂ ਰੈਗੂਲਰ ਗਾਰਬੇਜ ਟੈਕਸ ਪੇ ਕਰ ਰਹੇ ਹਾਂ, ਲੇਕਿਨ ਉਹਦੀ ਸਰਵਿਸ ਦੇ ਨਾਮ ਤੇ ਸਾਨੂੰ ਜ਼ੀਰੋ ਫੈਸਿਲਿਟੀ ਹੈ। ਨਾ ਤਾਂ ਸਾਡੀ ਮਾਰਕੀਟਾਂ 'ਚ ਕੋਈ ਸਵੀਪਰ ਆਉਂਦੇ ਆ ਕਾਰਪੋਰੇਸ਼ਨ ਵੱਲੋਂ ਝਾੜੂ ਲਗਾਉਣ ਲਈ, ਨਾ ਹੀ ਕੋਈ ਟਰਾਲੀ ਆਉਂਦੀ ਆ ਉੱਥੇ ਕੂੜਾ ਚੱਕਣ ਲਈ। ਮੋਰ ਓਵਰ ਉੱਥੇ ਕੋਈ ਵੀ ਐਸਾ ਇੱਕ ਜਗ੍ਹਾ ਡਿਸਾਈਡ ਨਹੀਂ ਕੀਤੀ ਕਾਰਪੋਰੇਸ਼ਨ ਨੇ ਅੱਜ ਤੱਕ ਵੀ ਕਿਸੇ ਵੀ ਮਾਰਕੀਟ 'ਚ ਵੀ ਤੁਸੀਂ ਆਪਣਾ ਸਾਰਾ ਗਾਰਬੇਜ ਇੱਥੇ ਸੁੱਟਿਆ ਕਰੋ, ਇੱਥੋਂ ਸਾਡੀ ਟਰਾਲੀ ਆਏਗੀ, ਚੱਕ ਕੇ ਲੈ ਜਾਏਗੀ। ਮੈਂ ਸ਼ਾਸਤਰੀ ਮਾਰਕੀਟ ਦਾ ਵੀ ਪ੍ਰੈਜ਼ੀਡੈਂਟ ਹਾਂ ਔਰ ਤੁਸੀਂ ਯਕੀਨ ਨਹੀਂ ਕਰੋਗੇ ਕਿ ਹਰ ਤੀਜੇ ਦਿਨ ਸਾਨੂੰ ਰਿਕੁਐਸਟ ਕਰਕੇ ਕਾਰਪੋਰੇਸ਼ਨ ਤੋਂ ਟਰਾਲੀ ਮੰਗਾ ਕੇ ਕੂੜਾ ਸਾਫ਼ ਕਰਵਾਉਣਾ ਪੈਂਦਾ ਹੈ ਔਰ ਅਸੀਂ ਆਪਣੇ ਸਵੀਪਰ ਰੱਖੇ ਹੋਏ ਆ ਸੈਲਰੀ ਤੇ, ਜਿਹੜੇ ਕਿ ਪੂਰੀ ਮਾਰਕੀਟ ਦੀ ਸਾਫ਼ ਸਫਾਈ ਕਰਦੇ ਆ। ਕਿਆ ਇਹ ਤੁਹਾਡੇ ਹਿਸਾਬ ਨਾਲ ਜਾਇਜ਼ ਹੈਗਾ?
ਜਦ ਕਿ ਕਿਸੇ ਵੀ ਪ੍ਰਸ਼ਾਸਨ ਨੂੰ ਕਦੀ ਵੀ ਸਾਡੀ ਮਾਰਕੀਟ ਦੀ ਜਾਂ ਲੋਕਾਂ ਦੀ ਜ਼ਰੂਰਤ ਪੈਂਦੀ ਹੈ, ਚਾਹੇ ਉਹ ਕੋਵਿਡ ਦਾ ਟਾਈਮ ਸੀਗਾ, ਚਾਹੇ ਕੋਈ ਫੰਕਸ਼ਨ ਹੁੰਦਾ ਹੈ, ਹਰ ਮਾਰਕੀਟ 7 ਤੋਂ 8 ਲੰਗਰ ਲੱਗਦੇ ਆ ਪੂਰੇ ਸਾਲ 'ਚ, ਜਿਹੜੇ ਕਿ ਮਾਰਕੀਟ ਆਪਣੀ ਕੋਲੈਬੋਰੇਸ਼ਨ ਦੇ ਨਾਲ ਲਗਾਉਂਦੀ ਹੈ ਔਰ ਉਹਦੇ ਅੰਦਰ ਕੋਸ਼ਿਸ਼ ਕਰਦੀ ਹੈ ਕਿਸੇ ਨਾ ਕਿਸੇ ਰਾਜਨੇਤਾ ਨੂੰ ਜਾਂ ਕਿਸੇ ਐਡਮਿਨਿਸਟ੍ਰੇਸ਼ਨ ਅਫਸਰ ਨੂੰ ਬੁਲਾਉਂਦੀ ਹੈ।
ਮੁਕੇਸ਼ ਜੀ, ਮੈਂ ਤੁਹਾਨੂੰ ਵਿੱਚੋਂ ਟੋਕਦਾ, ਪਰ ਇਹ ਛੋਟੀਆਂ-ਛੋਟੀਆਂ ਮੰਗਾਂ ਨੇ, ਕਹਿ ਦਈਏ ਵੀ ਬੇਸਿਕ ਨੀਡਸ ਨੇ ਜਿਹੜੀਆਂ, ਇਹਦੇ ਬਾਰੇ ਵੀ ਪ੍ਰਸ਼ਾਸਨ ਧਿਆਨ ਦਿੰਦਾ? ਤੁਸੀਂ ਗੱਲਬਾਤ ਕੀਤੀ ਹੈ ਪ੍ਰਸ਼ਾਸਨ ਨਾਲ, ਕੋਈ ਪਹੁੰਚ ਕੀਤੀ ਹੈ ਉਹਨਾਂ ਤੱਕ ਜਾਂ ਸਿੱਧਾ ਪ੍ਰੈਸ ਕਾਨਫਰੰਸ ਕੀਤੀ ਹੈ?
ਸਰ, ਸਾਡੀ ਆਪਣੀ ਮਾਰਕੀਟ ਦੇ ਬਿਹਾਫ ਤੇ, ਸਦਰ ਮਾਰਕੀਟ ਦੇ ਬਿਹਾਫ ਤੇ, ਪਟੇਲ ਮਾਰਕੀਟ ਦੇ ਬਿਹਾਫ ਤੇ, ਡਿਫਰੈਂਟ ਵੇ ਦੇ ਨਾਲ ਅਸੀਂ ਆਪਣੇ ਆਪਣੇ ਲੈਟਰ ਹੈਡਸ ਦੇ ਉੱਤੇ ਕਾਰਪੋਰੇਸ਼ਨ ਦੇ ਅੰਦਰ ਐਪਲੀਕੇਸ਼ਨ ਦਿੱਤੀਆਂ ਹੋਈਆਂ, ਜਿਹਦਾ ਕਿ ਸਾਡੇ ਕੋਲ ਰਿਟਨ ਪ੍ਰੂਫ ਹੈ ਵਿਦ ਡਾਇਰੀ ਨੰਬਰ, ਠੀਕ ਹੈ। ਔਰ ਅਸੀਂ ਪਿਛਲੇ 2 ਸਾਲ ਤੋਂ ਲਗਾਤਾਰ ਕੋਸ਼ਿਸ਼ ਕਰਦੇ ਆ ਰਹੇ ਹਾਂ। ਜਦ ਸਾਡੀ ਕਿਤੇ ਸੁਣਵਾਈ ਨਹੀਂ ਹੋਈ ਤੇ ਸਾਨੂੰ ਹਾਰ ਕੇ ਆਪਣੀ ਇਹ ਬੂਥ ਮਾਰਕੀਟ ਐਸੋਸੀਏਸ਼ਨ ਬਣਾਉਣੀ ਪਈ, ਤਾਂ ਕਿ ਅਗਰ ਹੁਣ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਏਗੀ ਤੇ ਅਸੀਂ ਵੀ ਫਿਰ ਸਾਰੀ ਪਾਰਟੀਆਂ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ, ਕਾਰਪੋਰੇਸ਼ਨ ਦੇ ਖਿਲਾਫ ਐਜੀਟੇਸ਼ਨ ਕਰਕੇ ਆਪਣਾ ਹੱਕ ਲੈ ਕੇ ਛੱਡਾਂਗੇ।
ਪਿਛਲੇ ਲੰਮੇ ਸਮੇਂ ਤੋਂ ਉਮੀਦਵਾਰ ਉਤਰਦੇ ਨੇ ਮੈਦਾਨ ਦੇ ਵਿੱਚ, ਇਲੈਕਸ਼ਨਸ ਦੇ ਵੇਲੇ ਜਾਂ ਬਾਅਦ ਦੇ ਵਿੱਚ ਵੀ ਕੋਈ ਪਹੁੰਚ ਕਰਦੇ ਤੁਹਾਡੇ ਤੱਕ? ਹੁਣ ਵੀ ਪਿੱਛੇ ਕਾਫੀ ਮਨੀਸ਼ ਤਿਵਾਰੀ ਸੀਗੇ, ਸੰਜੇ ਟੰਡਨ, ਵੱਖ-ਵੱਖ ਮਾਰਕੀਟਾਂ ਦੇ ਵਿੱਚ ਜਾ ਰਹੇ, ਕੋਈ ਪਹੁੰਚ ਕੀਤੀ ਉਹਨਾਂ ਨੇ ਤੁਹਾਡੇ ਤੱਕ ਜਾਂ ਕੋਈ ਗੱਲਬਾਤ ਹੋਈ ਹੈ, ਕੋਈ ਆਪਣੀਆਂ ਮੰਗਾਂ ਤੁਸੀਂ ਉਹਨਾਂ ਨੂੰ ਦੱਸੀਆਂ?
ਸਰ, ਸਾਡੇ ਕੋਲ ਸਾਰਿਆਂ ਨੇ ਅਪਰੋਚ ਕੀਤੀ ਹੈ ਔਰ ਸਾਰੇ ਸਾਡੇ ਭਰਾ ਹੈ। ਅਸੀਂ ਸਾਰਿਆਂ ਦੀ ਪਹਿਲਾਂ ਵੀ ਰਿਸਪੈਕਟ ਕਰਦੇ ਆਏ ਹਾਂ, ਚਾਹੇ ਕਿਸੇ ਵੀ ਪਾਰਟੀ ਦਾ ਕੋਈ ਵੀ ਕੈਂਡੀਡੇਟ ਹੋਏ, ਸਾਡੇ ਲਈ ਸਾਰੇ ਬਰਾਬਰ ਹੈ। ਲੇਕਿਨ ਇਸ ਵਾਰ ਅਸੀਂ ਆਪਣਾ ਐਸੋਸੀਏਸ਼ਨ ਨੇ ਡਿਸਾਈਡ ਕੀਤਾ ਹੈ, ਅਸੀਂ ਸਾਰਿਆਂ ਦਾ welcome ਕਰਾਂਗੇ, ਚਾਹੇ ਉਹ bjp ਪਾਰਟੀ ਤੋਂ ਹੈ, ਚਾਹੇ ਉਹ congress ਪਾਰਟੀ ਤੋਂ ਹੈ, ਚਾਹੇ ਅਕਾਲੀ ਦਲ ਤੋਂ ਹੈ, ਚਾਹੇ ਇੰਡੀਪੈਂਡੈਂਟ ਹੈ। ਜਿਹੜਾ ਬੰਦਾ ਸਾਡੀ ਮੰਗਾਂ ਪੂਰੀ ਕਰਨ ਦਾ ਆਸ਼ਵਾਸਨ ਦੇਗਾ ਔਰ ਆਪਣੇ ਮੈਨੀਫੈਸਟੋ ਦੇ ਅੰਦਰ ਸਾਡੀ ਮੰਗਾਂ ਰੱਖੇਗਾ, ਅਸੀਂ ਉਹਦਾ ਸਾਥ ਦੇਵਾਂਗੇ, ਉਹਦੇ ਨਾਲ ਖੜੇ ਹੋਵਾਂਗੇ।
ਲਗਭਗ ਜਿਸ ਤਰੀਕੇ ਨਾਲ ਤੁਸੀਂ ਦੱਸਿਆ 4 ਤੋਂ 5 ਜਣੇ ਤੁਹਾਡੇ ਨਾਲ ਨੇ, ਟੋਟਲ ਕਿੰਨੇ ਬੂਥ ਨੇ ਤੁਹਾਡੀ ਜਿਹੜੀ ਐਸੋਸੀਏਸ਼ਨ ਉਹਦੇ ਵਿੱਚ ਆਉਂਦੇ, ਜਿਹੜੇ ਵੱਖ-ਵੱਖ ਮਾਰਕੀਟਾਂ ਦੇ ਨਾਲ?
ਸਰ, ਜਿਹੜੀ ਸਾਡੀ ਰੀਹੈਬਿਲਿਟੇਸ਼ਨ ਵਾਲੀ ਮਾਰਕੀਟਸ ਹੈਗੀਆਂ, ਟੋਟਲ 28 ਮਾਰਕੀਟਸ ਹੈ। 28 ਮਾਰਕੀਟਸ ਤੋਂ ਤੁਸੀਂ ਜਾਣ ਕੇ ਹੈਰਾਨ ਹੋਵੋਗੇ ਵੀ ਜਿਹੜੀ 10 ਮਾਰਕੀਟਾਂ ਉਹ ਬਿਲਕੁਲ ਡੈੱਡ ਪਈਆਂ, ਜਿੱਥੇ ਕਿ ਸ਼ਾਇਦ ਤੁਸੀਂ ਜਾਓਗੇ ਤੇ ਤੁਹਾਨੂੰ 5 ਜਾਂ 4 ਦੁਕਾਨਦਾਰ ਹੀ ਕੰਮ ਕਰਦੇ ਮਿਲਣਗੇ, because of ਕਿ ਉੱਥੇ ਕੋਈ ਫੈਸਿਲਿਟੀਜ਼ ਨਹੀਂ ਹੈ, ਕਸਟਮਰ ਆਉਂਦਾ ਨਹੀਂ ਹੈ, ਫੁੱਟਫਾਲ ਨਹੀਂ ਹੈਗਾ। ਅੱਜ ਦੀ ਡੇਟ 'ਚ ਸਾਡੇ ਨਾਲ ਤਕਰੀਬਨ 14 ਰੀਹੈਬਿਲਿਟੇਸ਼ਨ ਮਾਰਕੀਟਾਂ ਜੁੜੀਆਂ ਹੋਈਆਂ ਔਰ ਹਰ ਮਾਰਕੀਟ ਦੇ ਅੰਦਰ, ਜਿਵੇਂ ਸ਼ਾਸਤਰੀ ਮਾਰਕੀਟ 322 ਬੂਥ ਹੈਗੇ ਆ, ਸਦਰ ਬਾਜ਼ਾਰ 400 ਬੂਥ ਹੈ, ਪਾਲਿਕਾ ਬਾਜ਼ਾਰ 250 ਬੂਥ ਹੈ, ਉਧਰ ਆਪਣਾ ਕ੍ਰਿਸ਼ਨਾ ਮਾਰਕੀਟ ਦੇ ਅੰਦਰ 200 ਪਲੱਸ ਬੂਥ ਹੈਗੇ ਆ ਤੇ ਤੁਹਾਡੀ ਪਟੇਲ ਮਾਰਕੀਟ ਹੈ, ਉੱਥੇ 200 ਪਲੱਸ ਬੂਥ ਹੈਗੇ ਆ। ਤਕਰੀਬਨ ਤਕਰੀਬਨ ਜਿਹੜੀ ਰੀਹੈਬਿਲਿਟੇਸ਼ਨ ਦੇ ਬੂਥ ਹੀ ਆ, ਉਹ ਅਰਾਊਂਡ 3 ਤੋਂ 4000 ਬੂਥ ਹੈ। ਔਰ ਤੁਸੀਂ ਇਹ ਲਗਾ ਕੇ ਚੱਲੋ ਕਿ ਸ਼ਾਇਦ ਪੋਲੀਟੀਕਲ ਪਾਰਟੀਆਂ ਨੇ ਕਦੀ ਅਸੈਸ ਨਹੀਂ ਕੀਤਾ ਹੋਏਗਾ ਵੀ ਅੱਜ ਅਗਰ ਇਹ ਬੂਥ ਮਾਰਕੀਟ ਐਸੋਸੀਏਸ਼ਨ ਇਕੱਠੀ ਹੋਈ ਹੈ ਤੇ ਕਿਸੇ ਵੀ ਪਾਰਟੀ ਦਾ ਜਿਹੜਾ ਪਲੜਾ ਹੈ ਉਹ ਬਦਲ ਸਕਦੀ ਹੈ।
ਔਰ ਜਿਸ ਤਰੀਕੇ ਨਾਲ ਹੁਣ ਗੱਲ ਕਰੀਏ ਵੀ ਤੁਸੀਂ 4000 ਬੂਥ ਗਿਣਾਤਾ, 4000 ਦੇ ਵਿੱਚ ਚਾਰ ਚਾਰ ਲੋਕ ਤਾਂ ਕੰਮ ਕਰਦੇ ਹੋਣਗੇ, ਲਗਭਗ 2-2.5 ਲੱਖ ਵੋਟ ਤਾਂ ਤੁਹਾਡੀ ਐਸੋਸੀਏਸ਼ਨ ਦੀ ਹੈ, ਤੇ ਫਿਰ ਵੋਟ ਕਿਹਨੂੰ ਪਾਓਗੇ?
ਸਰ, ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਸਾਡੇ ਲਈ ਸਾਰੇ ਕੈਂਡੀਡੇਟ ਮਾਨੀ ਹੈਗੇ ਆ ਔਰ ਅਸੀਂ ਸਾਰਿਆਂ ਦਾ ਸਵਾਗਤ ਕਰਦੇ ਹਾਂ, ਲੇਕਿਨ ਜਿਹੜਾ ਸਾਡੀ ਮੰਗਾਂ ਮੰਨਣ ਦੀ ਗਰੰਟੀ ਦੇਗਾ, ਪੂਰਾ ਕਰਵਾਉਣ ਦੀ ਗਰੰਟੀ ਦੇਗਾ, ਆਪਣੇ ਮੈਨੀਫੈਸਟੋ ਦੇ ਅੰਦਰ ਸਾਡੀ ਮੰਗਾਂ ਪਾਏਗਾ, ਅਸੀਂ ਪੂਰੇ ਜ਼ੋਰ ਸ਼ੋਰ ਨਾਲ, ਤਨ ਮਨ ਧਨ ਨਾਲ ਉਹਦੇ ਨਾਲ ਖੜੇ ਹੋਵਾਂਗੇ।
ਮੈਨੀਫੈਸਟੋ ਤਾਂ ਮੁਕੇਸ਼ ਜੀ ਬਣ ਜਾਂਦੇ, ਬਾਅਦ ਦੇ ਵਿੱਚ ਉਮੀਦਵਾਰ ਬਦਲ ਜਾਂਦੇ ਆ, ਤਾਂ ਉਹਦਾ ਫਿਰ ਕੀ ਇਲਾਜ ਹੈ? ਮੈਨੀਫੈਸਟੋ ਦੇਤਾ, ਤੁਸੀਂ ਵੋਟਾਂ ਪਾਤੀਆਂ, ਉਹ ਜਿੱਤ ਗਿਆ, ਬਾਅਦ ਦੇ ਵਿੱਚ ਬਦਲ ਗਿਆ, ਮੰਗਾਂ ਨਹੀਂ ਮੰਨੀਆਂ ਗਿਆ, ਫਿਰ ਕੀ ਐਕਸ਼ਨ ਹੈ?
ਸਰ, ਇਹ ਜਿਹੜੀ ਅਸੀਂ ਫੌਜ ਤਿਆਰ ਕਰ ਰਹੇ ਹਾਂ ਨਾ, ਉਹ ਹੈ ਉਹਦੇ ਰਿਐਕਸ਼ਨ ਲਈ ਤਿਆਰ ਕਰ ਰਹੇ ਹਾਂ। ਚਾਹੇ ਪੋਲੀਟੀਕਲ ਪਾਰਟੀ ਹੋਏ, ਚਾਹੇ ਐਡਮਿਨਿਸਟ੍ਰੇਸ਼ਨ ਹੋਏ, ਚਾਹੇ ਕਾਰਪੋਰੇਸ਼ਨ ਹੋਏ, ਬਾय ਹੁੱਕ ਬਾय ਕਰੁੱਕ, ਜਿੱਦਾਂ ਵੀ ਉਹਨਾਂ ਨੂੰ ਪਸੰਦ ਹੋਏਗਾ, ਅਸੀਂ ਆਪਣੀ ਮੰਗਾਂ ਪੂਰੀ ਕਰਾਵਾਂਗੇ।
ਤੁਸੀਂ ਕੀ ਕਹਿ ਰਹੇ ਸੀ?
ਫਿਰ ਅਸੀਂ ਨਹੀਂ ਮੰਨੇਗੇ ਤਾਂ ਉਹਦੇ ਘਰ ਦਾ ਘਿਰਾਓ ਕਰਾਂਗੇ।
ਲੋਕ ਸਭਾ ਤੋਂ ਬਾਅਦ ਐਮਸੀ ਦੇ ਚੁਣਾਵ ਵੀ ਆਨੇ ਆ, ਆਪਾਂ ਬਾਈਕਾਟ ਕਰਾਂਗੇ ਇਹਨਾਂ ਚੁਣਾਵ ਦਾ, ਇਹਨਾਂ ਸਾਡੀ ਮੰਗਾਂ ਨਹੀਂ ਪੂਰੀ ਕਰਾਂਗੇ ਔਰ ਇਹਨਾਂ ਦਾ ਪ੍ਰਦਰਸ਼ਨ ਕਰਾਂਗੇ, ਇਹਨਾਂ ਦੇ ਘਰ ਬਾਹਰ ਜਾ ਕੇ ਬੈਠਾਂਗੇ ਅਗਰ ਸਾਡੀ 6 ਮਹੀਨਿਆਂ 'ਚ ਇਹਨਾਂ ਇਲੈਕਸ਼ਨ ਬਾਅਦ ਨਹੀਂ ਮੰਗਾਂ ਪੂਰੀ ਕੀਤੀਆਂ।
ਬਿਲਕੁਲ, ਤਾਂ ਤਮਾਮ ਮੁੱਦੇ ਨੇ ਬੂਥ ਮਾਰਕੀਟ ਐਸੋਸੀਏਸ਼ਨ ਦੇ, ਔਰ ਇੱਕ ਪਾਸੇ ਜਿਹੜੀ ਵੋਟਾਂ ਜਦੋਂ ਪੈਂਦੀਆਂ ਨੇ ਤਾਂ ਬਾਅਦ ਦੇ ਵਿੱਚ ਇੱਕ ਪਲੜਾ ਭਾਰੀ ਹੁੰਦਾ ਹੈ, ਤਾਂ ਕਿਸ ਦੇ ਭਾਗ ਖੁੱਲਦੇ ਨੇ ਜਾਂ ਕਲੀ ਕਿਸ ਦਾ ਪਲੜਾ ਭਾਰੀ ਹੁੰਦਾ ਹੈ, ਕਿਹੜਾ ਇਲੈਕਸ਼ਨਾਂ ਦੇ ਵਿੱਚ ਜਿੱਤਦਾ ਹੈ, ਇਹ ਸਮਾਂ ਦੱਸੇਗਾ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, Dainik Savera ਟੀਵੀ, Chandigarh.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।